ਪੰਜਾਬ ਦੇ ਕਿਸਾਨਾਂ ਲਈ ਜ਼ਰੂਰੀ ਖਬਰ। ਹੜ੍ਹ ਤੋਂ ਬਾਅਦ ਚਿੱਕੜ ਵਾਲੇ ਖੇਤਾਂ ਵਿੱਚ ਟਰੈਕਟਰ ਚਲਾਉਣ ਵੇਲੇ ਇਹਨਾਂ 7 ਗੱਲਾਂ ਦਾ ਜ਼ਰੂਰ ਰੱਖਿਓ ਧਿਆਨ, ਨਹੀਂ ਹੋਵੇਗਾ ਕੋਈ ਨੁਕਸਾਨ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਦੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਅੱਜ ਦਾ ਮੁੱਖ ਅਪਡੇਟ। ਇਸ ਸਾਲ ਭਾਰਤ ਦੇ ਕਈ ਹਿੱਸੇ ਜਿਵੇਂ ਕਿ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਮਾਨਸੂਨ ਦੌਰਾਨ ਹੜ੍ਹਾਂ ਦੀਆਂ ਮਾਰ ਹੇਠ ਆ ਗਏ ਹਨ ਅਤੇ ਕਿਸਾਨ ਕਾਫੀ ਚਿੰਤਤ ਹਨ। ਉਹਨਾਂ ਨੂੰ ਹਾੜੀ ਦੇ ਸੀਜ਼ਨ ਲਈ ਤਿਆਰੀ ਕਰਨੀ ਪੈਂਦੀ ਹੈ, ਪਰ ਹੁਣ ਖੇਤਾਂ ਵਿੱਚ ਪਾਣੀ ਘਟ ਗਿਆ ਹੈ ਅਤੇ ਵੱਡੀ ਮਾਤਰਾ ਵਿੱਚ ਚਿੱਕੜ ਜਾਂ ਗਾਦ ਬਚੀ ਹੈ। ਇਸ ਸਥਿਤੀ ਵਿੱਚ ਕਿਸਾਨਾਂ ਲਈ ਖੇਤੀ ਕਰਨਾ ਤੇ ਟਰੈਕਟਰ ਦੀ ਸਹੀ ਵਰਤੋਂ ਕਰਨਾ ਇੱਕ ਵੱਡੀ ਚੁਣੌਤੀ ਹੈ। ਜੇ ਸਹੀ ਤਕਨੀਕ ਅਤੇ ਸਾਵਧਾਨੀਆਂ ਦੀ ਪਾਲਣਾ ਕੀਤੀ ਜਾਵੇ ਤਾਂ ਟਰੈਕਟਰ ਦੀ ਵਰਤੋਂ ਚਿੱਕੜ ਵਾਲੇ ਖੇਤਾਂ ਵਿੱਚ ਵੀ ਆਸਾਨ ਅਤੇ ਸੁਰੱਖਿਅਤ ਹੋ ਜਾਂਦੀ ਹੈ। ਹੜ੍ਹ ਤੋਂ ਬਾਅਦ ਚਿੱਕੜ ਵਾਲੇ ਖੇਤਾਂ ਵਿੱਚ ਟਰੈਕਟਰ ਦੀ ਸੋਚ ਸਮਝ ਕੇ ਅਤੇ ਧਿਆਨ ਨਾਲ ਵਰਤੋਂ ਕਰਨਾ ਮਹੱਤਵਪੂਰਨ ਹੈ। ਸਹੀ ਟਰੈਕਟਰ, ਸਹੀ ਉਪਕਰਨ ਅਤੇ ਸਹੀ ਨਿਯੰਤਰਿਤ ਢੰਗ ਨਾਲ ਕੰਮ ਕਰਨ ਨਾਲ ਕਿਸਾਨ ਖੇਤਾਂ ਨੂੰ ਜਲਦੀ ਤਿਆਰ ਕਰ ਰਹੇ ਹਨ ਅਤੇ ਸਮੇਂ ਸਿਰ ਅਗਲੀ ਫਸਲ ਬੀਜ ਸਕਦੇ ਹਨ। ਕਿਸਾਨਾਂ ਨੂੰ ਕਿਹੜੀਆਂ ਸਾਵਧਾਨੀਆਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ? ਆਓ ਉਹਨਾਂ ਤੇ ਇੱਕ ਨਜ਼ਰ ਮਾਰਦੇ ਹਾਂ। ਖੇਤ ਦੀ ਸਥਿਤੀ ਦੀ ਜਾਂਚ ਕਰੋ। ਹੜ੍ਹ ਤੋਂ ਬਾਅਦ ਸਭ ਤੋਂ ਪਹਿਲਾਂ ਖੇਤਾਂ ਦੀ ਸਤ੍ਹਾ ਅਤੇ ਮਿੱਟੀ ਦੀ ਨਮੀ ਦੀ ਜਾਂਚ ਕਰੋ। ਬਹੁਤ ਗਿੱਲੀ ਅਤੇ ਦਲਦਲੀ ਜ਼ਮੀਨ ਤੇ ਤੁਰੰਤ ਟਰੈਕਟਰ ਚਲਾਉਣਾ ਸਹੀ ਨਹੀਂ ਹੈ, ਕਿਉਂਕਿ ਇਸ ਨਾਲ ਟਰੈਕਟਰ ਡੁੱਬ ਸਕਦਾ ਹੈ ਅਤੇ ਮਿੱਟੀ ਦੀ ਬਣਤਰ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਸਹੀ ਟਰੈਕਟਰ ਅਤੇ ਉਪਕਰਨ। ਮੱਧਮ ਆਕਾਰ ਦੇ ਟਰੈਕਟਰ ਭਾਰੀ ਅਤੇ ਵੱਡੇ ਟਰੈਕਟਰਾਂ ਨਾਲੋਂ ਵਧੇਰੇ ਲਾਭਦਾਇਕ ਹੁੰਦੇ ਹਨ। ਚੌੜੇ ਟਾਇਰਾਂ ਵਾਲੇ ਟਰੈਕਟਰ ਜਾਂ ਦੋਹਰੇ ਪਹੀਏ ਵਾਲੇ ਟਰੈਕਟਰ ਚਿੱਕੜ ਵਿੱਚ ਵਧੇਰੇ ਸਥਿਰ ਹੁੰਦੇ ਹਨ। ਰੋਟਾਵੇਟਰ ਅਤੇ ਹੈਰੋ ਵਰਗੇ ਉਪਕਰਣਾਂ ਦੀ ਵਰਤੋਂ ਖੇਤ ਦੀ ਸਤ੍ਹਾ ਨੂੰ ਪੱਧਰਾ ਕਰਨ ਅਤੇ ਨਰਮ ਕਰਨ ਵਿੱਚ ਮਦਦ ਕਰਦੀ ਹੈ। ਟਾਇਰਾਂ ਅਤੇ ਦਬਾਅ ਵੱਲ ਧਿਆਨ ਦਿਓ। ਟਰੈਕਟਰਾਂ ਦੇ ਚਿੱਕੜ ਵਾਲੇ ਖੇਤਾਂ ਵਿੱਚ ਫਸਣ ਦਾ ਜੋਖਮ ਹੁੰਦਾ ਹੈ, ਇਸ ਲਈ ਟਾਇਰਾਂ ਦਾ ਦਬਾਅ ਥੋੜ੍ਹਾ ਘੱਟ ਕਰਨਾ ਚਾਹੀਦਾ ਹੈ ਤਾਂ ਜੋ ਟਾਇਰਾਂ ਦੀ ਪਕੜ ਬਿਹਤਰ ਹੋਵੇ ਅਤੇ ਫਿਸਲਣ ਘੱਟ ਹੋਵੇ। ਹੌਲੀ ਅਤੇ ਕੰਟਰੋਲ ਵਿੱਚ ਚਲਾਓ। ਤੇਜ਼ ਰਫ਼ਤਾਰ ਨਾਲ ਟਰੈਕਟਰ ਚਲਾਉਣਾ ਖਤਰਨਾਕ ਹੋ ਸਕਦਾ ਹੈ। ਟਰੈਕਟਰ ਨੂੰ ਗਿੱਲੀ ਮਿੱਟੀ ਵਿੱਚ ਹੌਲੀ ਅਤੇ ਨਿਯੰਤਰਿਤ ਢੰਗ ਨਾਲ ਚਲਾਓ। ਜੇਕਰ ਟਰੈਕਟਰ ਫਸਣਾ ਸ਼ੁਰੂ ਕਰ ਦਿੰਦਾ ਹੈ ਤਾਂ ਅਚਾਨਕ ਐਕਸਲੇਟਰ ਨੂੰ ਨਾ ਦਬਾਓ, ਸਗੋਂ ਹੌਲੀ-ਹੌਲੀ ਗੇਅਰ ਬਦਲ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਜੇਕਰ ਖੇਤ ਅਜੇ ਵੀ ਪਾਣੀ ਨਾਲ ਭਰਿਆ ਹੋਇਆ ਹੈ ਤਾਂ ਸਭ ਤੋਂ ਪਹਿਲਾਂ ਛੋਟੀਆਂ ਨਾਲੀਆਂ ਬਣਾਓ ਅਤੇ ਪਾਣੀ ਨੂੰ ਬਾਹਰ ਕੱਢੋ। ਇਸ ਨਾਲ ਮਿੱਟੀ ਜਲਦੀ ਸੁੱਕ ਜਾਵੇਗੀ ਅਤੇ ਟਰੈਕਟਰ ਚਲਾਉਣਾ ਆਸਾਨ ਹੋ ਜਾਵੇਗਾ। ਸਹੀ ਸਮਾਂ ਚੁਣੋ। ਖੇਤ ਵਿੱਚ ਟਰੈਕਟਰ ਉਦੋਂ ਹੀ ਚਲਾਓ ਜਦੋਂ ਮਿੱਟੀ ਥੋੜ੍ਹੀ ਸਖਤ ਹੋ ਜਾਵੇ। ਬਹੁਤ ਗਿੱਲੀ ਸਥਿਤੀ ਵਿੱਚ ਟਰੈਕਟਰ ਦੀ ਵਰਤੋਂ ਕਰਨ ਨਾਲ ਨਾ ਸਿਰਫ ਮਸ਼ੀਨਰੀ ਨੂੰ ਨੁਕਸਾਨ ਹੋਵੇਗਾ, ਬਲਕਿ ਫਸਲ ਦੀ ਬਿਜਾਈ ਤੇ ਵੀ ਅਸਰ ਪਵੇਗਾ। ਸੁਰੱਖਿਆ ਦਾ ਧਿਆਨ ਰੱਖੋ। ਚਿੱਟੇ ਵਾਲੇ ਖੇਤਾਂ ਵਿੱਚ ਕੰਮ ਕਰਦੇ ਸਮੇਂ ਫਿਸਲਣ ਅਤੇ ਦੁਰਘਟਨਾਵਾਂ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ ਹੈ। ਇਸ ਲਈ ਹਮੇਸ਼ਾ ਕਿਸੇ ਤਜਰਬੇਕਾਰ ਡਰਾਈਵਰ ਨੂੰ ਟਰੈਕਟਰ ਚਲਾਉਣ ਦਿਓ ਅਤੇ ਰੱਸੀ ਜਾਂ ਚੇਨ ਵਰਗੀਆਂ ਚੀਜ਼ਾਂ ਨੇੜੇ ਰੱਖੋ ਤਾਂ ਜੋ ਲੋੜ ਪੈਣ ਤੇ ਟਰੈਕਟਰ ਨੂੰ ਬਾਹਰ ਕੱਢਿਆ ਜਾ ਸਕੇ। ਜੇ ਤੁਸੀਂ ਵੀ ਇੱਕ ਕਿਸਾਨ ਭਰਾ ਹੋ ਤਾਂ ਦੂਜੇ ਕਿਸਾਨ ਭਰਾ ਨੂੰ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਕੁਝ ਮਦਦ ਮਿਲ ਸਕੇ। ਤਾਂ ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।